ਰਜਿੰਦਰਾ ਹਸਪਤਾਲ ਆਉਣ ਦਾ ਕਾਰਨ ਸਾਡਾ ਇੱਕ ਜੁਝਾਰੂ ਕਿਸਾਨ ਆ ਨਰਿੰਦਰਪਾਲ ਕਾਲਾ, ਪਿੰਡ ਬਠੋਈ ਆ ਉਹਨਾਂ ਦਾ। ਇਹ ਧਰਨਾ ਸੀਸ ਮਹਿਲ ਰਾਜ ਦੇ ਮਹਿਲ ਦੇ ਅੱਗੇ ਲੱਗਿਆ ਹੋਇਆ ਸਾਡਾ। ਅੱਜ ਤੀਜੇ ਦਿਨ 'ਚ ਧਰਨਾ ਪਹੁੰਚ ਗਿਆ ਇਹ। ਇਹ ਡੈਥ ਰਾਤ ਹੋਈ ਆ, ਉਹ ਆਪਣਾ ਵਲੰਟੀਅਰ ਦੇ ਤੌਰ 'ਤੇ ਧਰਨੇ ਦੇ ਵਿੱਚ ਸੀਗੇ।
ਅਟੈਕ ਦਾ ਸੁਣਿਆ ਵੀ ਅਟੈਕ ਹੋਇਆ ਉਹਨਾਂ ਨੂੰ ਤੇ 45 ਤੋਂ 50 ਦੇ ਸਾਲ ਉਹਦੀ ਉਮਰ ਹੋ ਸਕਦੀ ਹੈ।
ਇਸ ਵੇਲੇ ਦੀ ਵੱਡੀ ਤੇ ਮੰਦਭਾਗੀ ਖਬਰ ਸਾਹਮਣੇ ਆਈ ਹੈ, ਕਿਸਾਨੀ ਅੰਦੋਲਨ 'ਚ ਚੌਥੀ ਮੌਤ ਹੋਈ ਹੈ। ਜੀ ਹਾਂ, ਦੱਸ ਦਈਏ ਪਟਿਆਲਾ ਦੇ ਵਿੱਚ ਸਾਬਕਾ ਮੁੱਖ ਮੰਤਰੀ Captain Amrinder Singh ਦੀ ਰਿਹਾਇਸ਼ ਬਾਹਰ ਧਰਨਾ ਦੇ ਰਹੇ ਕਿਸਾਨ ਦੀ ਜਾਨ ਚਲੀ ਗਈ। ਤਬੀਅਤ ਖਰਾਬ ਹੋਣ ਕਾਰਨ ਕਿਸਾਨ ਦੀ ਮੌਤ ਹੋ ਗਈ ਹੈ। ਨਰਿੰਦਰਪਾਲ ਸਿੰਘ ਮ੍ਰਿਤਕ ਕਿਸਾਨ ਦਾ ਨਾਂ ਦੱਸਿਆ ਜਾ ਰਿਹਾ ਹੈ, ਜੋ ਕਿ ਲਗਾਤਾਰ ਧਰਨੇ ਤੇ ਡਟਿਆ ਹੋਇਆ ਸੀ। Captain Amrinder Singh ਦੀ ਰਿਹਾਇਸ਼ ਬਾਹਰ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਕਿਸਾਨੀ ਅੰਦੋਲਨ ਨੂੰ ਲੈ ਕੇ। ਦੱਸ ਦਈਏ ਕਿ ਕਿਸਾਨੀ ਅੰਦੋਲਨ ਮੁੜ ਸ਼ੁਰੂ ਹੋਇਆ 13 ਫਰਵਰੀ ਤੋਂ ਕਿਸਾਨ ਹੈ ਸ਼ੰਭੂ ਖਨੌਰੀ ਬਾਰਡਰ ਤੇ ਡਟੇ ਹੋਏ ਨੇ, ਤਾਂ ਉੱਥੇ ਦੂਜੇ ਪਾਸੇ ਬੀਜੇਪੀ ਦੇ ਆਗੂਆਂ ਦੀ ਰਿਹਾਇਸ਼ ਦਾ ਵੀ ਘਿਰਾਓ ਕਿਸਾਨਾਂ ਦੇ ਵੱਲੋਂ ਬੀਤੇ 2-3 ਦਿਨਾਂ ਤੋਂ ਕੀਤਾ ਜਾ ਰਿਹਾ ਸੀ। ਤਾਂ ਇਸੇ ਦੌਰਾਨ ਹੀ Captain Amrinder Singh ਦੀ ਰਿਹਾਇਸ਼ ਬਾਹਰ ਧਰਨਾ ਦੇ ਰਹੇ ਕਿਸਾਨ ਨਰਿੰਦਰਪਾਲ ਦੀ ਮੌਤ ਹੋ ਗਈ ਹੈ। ਨਰਿੰਦਰਪਾਲ ਜੋ ਕਿ ਜ਼ਿਲ੍ਹਾ ਪਟਿਆਲਾ ਦੇ ਪਿੰਡ ਬਠੋਈ ਕਲਾਂ ਦਾ ਰਹਿਣ ਵਾਲਾ ਸੀ, ਜਿਸ ਦੀ ਕਿ ਧਰਨੇ ਦੌਰਾਨ ਅਚਾਨਕ ਤਬੀਅਤ ਖਰਾਬ ਹੋ ਜਾਂਦੀ ਹੈ ਤਾਂ ਉਸ ਨੂੰ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਤਾਂ ਇਲਾਜ ਦੌਰਾਨ ਹੀ ਕਿਸਾਨ ਦੀ ਮੌਤ ਹੋ ਗਈ। ਦੱਸ ਦਈਏ ਜਦੋਂ ਨਰਿੰਦਰਪਾਲ ਨੂੰ ਲਿਜਾਇਆ ਜਾ ਰਿਹਾ ਸੀ ਹਸਪਤਾਲ ਤਾਂ ਉਸ ਦੇ ਵਿੱਚ ਪ੍ਰਾਣ ਹੈਗੇ ਸੀ, ਸਾਹ ਚੱਲ ਰਹੇ ਸੀ, ਪਰ ਡਾਕਟਰਾਂ ਦੇ ਵੱਲੋਂ ਬਾਅਦ ਦੇ ਵਿੱਚ ਉਸ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਜਾਂਦਾ ਹੈ। ਸੋ ਤੁਹਾਨੂੰ ਦੱਸ ਦਈਏ ਕਿਸਾਨੀ ਅੰਦੋਲਨ ਦੇ ਵਿੱਚ ਇਹ ਚੌਥੀ ਮੌਤ ਹੈ। 3 ਕਿਸਾਨ ਅਤੇ ਇੱਕ ਸਬ ਇੰਸਪੈਕਟਰ ਜੋ ਕਿ ਹਰਿਆਣਾ ਦਾ ਸੀ, ਇਹ ਜਾਨ ਗੁਆ ਚੁੱਕੇ ਨੇ। ਤਾਂ ਦੱਸ ਦਈਏ ਕਿ ਗਿਆਨ ਸਿੰਘ ਕਿਸਾਨ ਜੋ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਮੌਤ ਹੁੰਦੀ ਹੈ ਸ਼ੰਭੂ ਬਾਰਡਰ ਤੇ, ਤਾਂ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਬੀਤੀ ਦੇਰ ਰਾਤ ਪਟਿਆਲਾ ਦੇ ਹੀ ਇੱਕ ਕਿਸਾਨ ਦੀ ਮੌਤ ਹੁੰਦੀ ਹੈ, ਤਾਂ ਤੀਜਾ ਕਿਸਾਨ ਨਰਿੰਦਰਪਾਲ ਜੋ ਕਿ ਬਠੋਈ ਕਲਾਂ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਸੀ। ਤਾਂ 3 ਕਿਸਾਨ ਅਤੇ ਇੱਕ ਸਬ ਇੰਸਪੈਕਟਰ ਇਸ ਕਿਸਾਨੀ ਅੰਦੋਲਨ 'ਚ ਜਾਨ ਗਵਾ ਚੁੱਕੇ ਨੇ। 13 ਫਰਵਰੀ ਤੋਂ ਕਿਸਾਨੀ ਅੰਦੋਲਨ ਮੁੜ ਸਟਾਰਟ ਹੋਇਆ। ਕੁਝ ਹੀ ਸਮਾਂ ਹੋਇਆ ਕਿਸਾਨੀ ਅੰਦੋਲਨ ਪਾਰਟ 2 ਸ਼ੁਰੂ ਹੋਏ ਨੂੰ ਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜੇ ਕਿ 4 ਮੌਤਾਂ ਹੋ ਚੁੱਕੀਆਂ ਨੇ। ਨਰਿੰਦਰਪਾਲ ਜੋ ਕਿ ਅਕਸਰ ਹੀ ਕਿਸਾਨਾਂ ਦੇ ਨਾਲ ਖੜਿਆ ਰਹਿੰਦਾ ਸੀ ਮੋਢੇ ਨਾਲ ਮੋਢਾ ਜੋੜ ਕੇ, ਤਾਂ ਕਿਸਾਨੀ ਧਰਨੇ ਦੇ ਵਿੱਚ ਵੀ ਪਹਿਲਾਂ ਵੀ ਇਹਨਾਂ ਦੇ ਵੱਲੋਂ ਯੋਗਦਾਨ ਦਿੱਤਾ ਗਿਆ ਸੀ। ਤਾਂ ਇਸ ਵਾਰ ਵੀ ਜਦੋਂ Captain Amrinder Singh ਦੀ ਰਿਹਾਇਸ਼ ਬਾਹਰ ਧਰਨਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਤਾਂ ਨਰਿੰਦਰਪਾਲ ਦੇ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਸੀ, ਪਰ ਤਬੀਅਤ ਖਰਾਬ ਹੋਣ ਕਾਰਨ ਨਰਿੰਦਰਪਾਲ ਨੇ ਦਮ ਤੋੜ ਦਿੱਤਾ।
ਮੇਰਾ ਨਾਮ ਹਰਦੀਪ ਆ, ਪਟਿਆਲਾ ਜ਼ਿਲ੍ਹਾ ਪਟਿਆਲਾ, ਬਲਾਕ ਬੰਦਾ ਸਕੱਤਰ ਆ, ਪਿੰਡ ਡਰੋਲੀਆ ਵਿੱਚ।
ਕਿਹੜੀ ਜਗ੍ਹਾ ਤੋਂ? ਅੱਜ ਤੁਸੀਂ ਰਜਿੰਦਰਾ ਹਸਪਤਾਲ ਆਏ ਹੋ, ਕੀ ਕਾਰਨ ਕੀ ਹੈ?
ਰਜਿੰਦਰਾ ਹਸਪਤਾਲ ਆਉਣ ਦਾ ਕਾਰਨ ਸਾਡਾ ਇੱਕ ਜੁਝਾਰੂ ਕਿਸਾਨ ਆ ਨਰਿੰਦਰਪਾਲ ਕਾਲਾ, ਪਿੰਡ ਬਠੋਈ ਆ ਉਹਨਾਂ ਦਾ।
ਉਹਨਾਂ ਦੀ ਡੈਥ ਹੋ ਗਈ ਧਰਨੇ ਦੇ ਦੌਰਾਨ।
ਕਿਹੜੀ ਜਗ੍ਹਾ ਤੇ ਹੋਈ ਸੀ?
ਇਹ ਧਰਨਾ ਸੀਸ ਮਹਿਲ ਰਾਜ ਦੇ ਮਹਿਲ ਦੇ ਅੱਗੇ ਲੱਗਿਆ ਹੋਇਆ ਸਾਡਾ। ਅੱਜ ਤੀਜੇ ਦਿਨ 'ਚ ਧਰਨਾ ਪਹੁੰਚ ਗਿਆ ਇਹ।
ਕਦ ਮੌਤ ਕਦ ਹੋਈ?
ਹਾਂਜੀ, ਇਹ ਡੈਥ ਰਾਤ ਹੋਈ ਆ।
ਕਦ ਹੋਈ ਹੈ ਡੈਥ?
ਉਹ ਆਪਣਾ ਵਲੰਟੀਅਰ ਦੇ ਤੌਰ 'ਤੇ ਧਰਨੇ ਦੇ ਵਿੱਚ ਸੀਗੇ। ਉਹ ਰਾਤੀ 10:15 ਵਜੇ ਉਹਨਾਂ ਦੀ ਸਿਹਤ, ਉਹਨਾਂ ਨੂੰ ਲੱਗਿਆ ਵੀ ਮੇਰੀ ਸਿਹਤ ਠੀਕ ਨਹੀਂ ਹੈਗੀ। ਨਾਲ ਦੇ ਵਲੰਟੀਅਰ ਨੂੰ, ਚਲੋ ਦੂਜੇ ਵਲੰਟੀਅਰ ਨੇ ਵੀ ਕਿਹਾ ਵੀ ਇਹ ਠੀਕ ਨਹੀਂ, ਇਹਨੂੰ ਛੱਡਿਓ ਘਰੇ।
ਇਹ ਕਿਤੇ ਸ਼ੰਭੂ ਵਗੈਰਾ ਜਾਂ ਫਿਰ ਕਿਤੇ ਗਏ ਸੀ ਪਹਿਲੇ, ਜਿਹਦੇ ਕਰਕੇ ਕੋਈ ਗੈਸ ਗੂਸ ਕਰ
ਨਹੀਂ, ਸਾਡੇ ਜਥੇਬੰਦੀ ਦਾ ਹਾਲੇ ਇੱਥੇ ਤਾਂ ਕੋਈ ਆਇਆ ਨਹੀਂ ਹੈਗਾ ਪ੍ਰੋਗਰਾਮ। ਸਾਡੇ ਹਾਲੇ ਧਰਨੇ ਤਾਂ ਜਿਵੇਂ ਰੇਲ ਰੋਕੋ ਅੰਦੋਲਨ ਚੱਲਿਆ 16 ਤਰੀਕ ਨੂੰ ਭਾਰਤ ਬੰਦ ਸੀਗਾ।
ਮਤਲਬ ਕਿ ਤਬੀਅਤ ਇਹਨਾਂ ਦੀ ਉਰੀ ਖਰਾਬ ਹੋਈ ਸੀਗੀ?
ਇਹਨਾਂ ਦੀ ਤਬੀਅਤ ਇਸੇ ਧਰਨੇ ਦੇ ਵਿੱਚ ਖਰਾਬ ਹੋਈ ਆ।
ਕੀ ਨਾਮ ਕੀ ਹੈ ਜੀ ਉਹਨਾਂ ਦਾ?
ਇਹਨਾਂ ਨਰਿੰਦਰਪਾਲ ਕਾਲਾ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੈ?
ਤੇ ਪਿੰਡ ਬਠੋਈ ਹੈ ਇਹਨਾਂ ਦਾ।
ਅੱਗੋਂ ਫੈਮਿਲੀ ਕੀ?
ਫੈਮਿਲੀ 'ਚ ਦੋ ਬੇਟੀਆਂ ਇਹਨਾਂ ਦੇ, ਇੱਕ ਬੇਟਾ ਤੇ ਵਾਈਫ ਆ ਪਿੱਛੇ।
ਕੀ ਸਰਕਾਰ ਨੂੰ ਹੁਣ ਕੀ ਅਪੀਲ ਕਰ?
ਸਰਕਾਰ ਨੂੰ ਅਸੀਂ ਕਹਿੰਦੇ ਬਣਦੀ ਪਰਿਵਾਰ ਦੀ ਮਦਦ ਕੀਤੀ ਜਾਵੇ। ਹੁਣ ਪਿੱਛੇ ਕੋਈ ਕਬੀਲਦਾਰੀ ਸਾਂਭਣ ਵਾਲਾ ਹੈ ਨਹੀਂ, ਕੋਈ ਨੌਕਰੀ ਦਾ ਪ੍ਰਬੰਧ ਆ ਜਾਂ ਕੋਈ ਹੋਰ ਜਿਵੇਂ ਕਰਜ਼ੇ ਦਾ ਇਹਨਾਂ ਦਾ ਕਿਸੇ ਦਾ ਪਰਿਵਾਰ ਦਾ ਜੋ ਵੀ ਹੋਊਗਾ, ਅੱਗੇ ਦੇਖਦੇ ਜਥੇਬੰਦੀ ਦਾ ਜਿਵੇਂ ਵਿਧਾਨ ਹੋਵੇ ਕਰਾਂਗੇ ਲਾਗੂ।
ਅੱਜ ਦਾ ਇਹ ਜਿਹੜਾ ਧਰਨਾ, ਇਹ ਪਹਿਲਾਂ 17 ਤੋਂ 18 ਤਰੀਕ ਦਾ ਆਪਣੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਵਿੱਢਿਆ ਗਿਆ ਸੀ ਤੇ ਪੂਰੇ ਪੰਜਾਬ ਦੇ ਵਿੱਚ ਜਿੱਥੇ ਉਗਰਾਹਾਂ ਦਾ ਕੇਡਰ ਹੈ ਉੱਥੇ ਟੋਲ ਫਰੀ ਕੀਤੇ ਗਏ ਸੀ। ਜਿਹੜੀ ਕੱਲ ਪੰਜਾਬ ਦੇ ਸੰਯੁਕਤ ਮੋਰਚੇ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਇਹ ਪਾਸ ਹੋ ਗਿਆ ਵੀ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ, 31 32 ਜਥੇਬੰਦੀਆਂ ਹੋਰ ਨੇ ਪੰਜਾਬ ਦੀਆਂ, ਉਹਨਾਂ ਵੱਲੋਂ ਵੀ 20, 21 ਤੇ 22, 20, 21, 22 ਤਿੰਨ ਦਿਨ ਉਹ ਜਥੇਬੰਦੀਆਂ ਵੱਲੋਂ ਵੀ ਜਿਹੜੇ ਬੀਜੇਪੀ ਦੇ ਹੋਰ ਆਗੂ ਨੇ, ਉਹ ਆਗੂਆਂ ਦੇ 12 ਅੱਗੇ ਉਹ ਜਥੇਬੰਦੀਆਂ ਬੈਠਣਗੀਆਂ। ਬਾਕੀ ਸਾਡਾ ਇਹ ਧਰਨਾ ਵੀ ਮੰਨ ਲਓ 22 ਤੱਕ ਜਾਰੀ ਰਹੂਗਾ। ਇਹ ਕੱਲ੍ਹ ਦੀ ਮੀਟਿੰਗ ਦੇ ਵਿੱਚ ਤੈਅ ਹੋਇਆ।
ਕੱਲ ਜਿਹੜੇ ਕਿਸਾਨ ਦੀ ਡੈਥ ਹੋਈ, ਉਹਦੇ ਬਾਰੇ ਦੱਸ ਦਿਓ, ਕਿਸ ਤਰ੍ਹਾਂ ਹੋਈ ਹੈ, ਕੀ ਨਾਮ ਸੀ ਉਹਨਾਂ ਦਾ?
ਕੱਲ੍ਹ ਮਨਿੰਦਰਪਾਲ ਸ਼ਾਇਦ ਉਹਦਾ ਨਾਂ ਹੈ, ਆਪਣੇ ਬਠੋਈ ਤੋਂ ਕਿਸਾਨ। ਉਹ ਲਗਾਤਾਰ ਮੋਰਚੇ ਦੇ ਵਿੱਚ ਉਰੇ ਹਾਜ਼ਰੀ ਲਵਾਉਂਦਾ ਰਿਹਾ, ਵਲੰਟੀਅਰ ਤੌਰ 'ਤੇ ਸੇਵਾ ਵੀ ਕਰਦਾ ਰਿਹਾ। ਕੱਲ੍ਹ ਉਰੇ ਅਚਾਨਕ ਬਿਮਾਰ ਹੋ ਗਿਆ। ਉਹਨੂੰ ਪਿੰਡ ਵਾਲੇ ਇੱਥੋਂ ਆਪਣਾ ਰਜਿੰਦਰਾ ਹਸਪਤਾਲ ਆ ਜਿਹੜਾ, ਉਹਦੇ ਵਿੱਚ ਉਹਨਾਂ ਨੇ ਦਾਖਲ ਕਰਿਆ ਉਹਨੂੰ। ਉੱਥੇ ਜਾ ਕੇ ਸ਼ਾਇਦ ਉਰੀ ਕੁਝ ਉਹ ਹੋਵੇ ਉਹਨੂੰ, ਤੇ ਉਦੋਂ ਬਾਅਦ ਉੱਥੇ ਜਾ ਕੇ ਉਹਦੀ 9 ਵਜੇ ਦੇ ਕਰੀਬ ਕਹਿੰਦੇ ਮੌਤ ਹੋ ਗਈ ਅਟੈਕ ਦੇ ਨਾਲ।
ਉਮਰ ਕਿੰਨੀ ਸੀ?
ਅਟੈਕ ਦਾ ਸੁਣਿਆ ਵੀ ਅਟੈਕ ਹੋਇਆ ਉਹਨਾਂ ਨੂੰ ਤੇ 45 ਤੋਂ 50 ਦੇ ਸਾਲ ਉਹਦੀ ਉਮਰ ਹੋ ਸਕਦੀ ਹੈ।
ਇਹ ਪਹਿਲੇ ਦਿਨ ਤੋਂ ਹੀ ਮੋਰਚੇ 'ਤੇ ਇੱਥੇ ਧਰਨੇ ਤੇ ਬੈਠੇ ਸਨ?
ਦੇਖੋ, ਪਿੰਡਾਂ ਦੇ ਵਿੱਚੋਂ ਕਿਸਾਨ ਆਉਂਦੇ ਨੇ, ਪਰ ਅਸੀਂ ਦੇਖਦੇ ਹਾਂ ਵੀ ਉਹ ਸਟੇਜ ਦੇ ਕੋਲੇ ਉਹ ਵਲੰਟੀਅਰ ਤੌਰ ਤੇ ਆਪਣੀ ਸੇਵਾ ਨਿਭਾਉਂਦਾ ਰਿਹਾ। ਪਹਿਲਾਂ ਵੀ ਜਿਹੜੇ ਪੰਜ ਪੰਜ ਦਿਨਾਂ ਦੇ ਮੋਰਚੇ ਸਾਡੇ ਡੀਸੀ ਦਫ਼ਤਰਾਂ ਅੱਗੇ ਲੱਗੇ ਨੇ, ਉਹਨਾਂ ਦੇ ਵਿੱਚ ਇਹਨਾਂ ਦੀ ਹਾਜ਼ਰੀ ਰਹੀ ਹੈ। ਇਹਨੂੰ ਕਾਲੇ ਕਾਲੇ ਦੇ ਨਾਂ ਦੇ ਨਾਲ ਜਾਣਦੇ ਹਾਂ ਅਸੀਂ ਤੇ ਉਹ ਪੱਕਾ ਨਾਮ ਮਨਿੰਦਰਪਾਲ ਹੈ। ਜਿਵੇਂ ਇਹ ਪਿੰਡ ਬਠੋਈ ਦੇ ਰਹਿਣ ਵਾਲਾ ਜੀ।